ਸਤਿ ਸ੍ਰੀ ਅਕਾਲ ਜੀ। ਆਪਣੇ ਜਿਹੜੇ ਸਾਬਕਾ ਫੌਜੀ ਹੁੰਦੇ ਆ, ਉਹਨਾਂ ਦੇ E C H S card ਹੈ, ਜਿਹੜੇ ਇਲਾਜ ਵਾਲੇ ਕਾਰਡ ਆ, ਉਹ ਬੰਦ ਮਿਲਦੇ ਆ। ਜਦੋਂ ਤੁਸੀਂ ਜਾਂਦੇ ਹੋ ਦਵਾਈ ਲੈਣ ਪੋਲੀਕਲੀਨਿਕ ਜਾਂ ਐਮ ਐਚ ਵਗੈਰਾ, ਅਤੇ ਉੱਥੇ ਤੁਸੀਂ ਉਹ ਅੱਗੋਂ ਕਹਿੰਦੇ ਨੇ ਵੀ ਭਾਈ ਤੁਹਾਡੇ ਕਾਰਡ ਬੰਦ ਹੋਏ ਆ, ਅਪਡੇਟ ਹੋਣ ਵਾਲੇ ਆ। ਜਿਹੜੇ ਤੁਹਾਡੇ ਬੱਚੇ ਆ ਅਠਾਰਾਂ ਸਾਲ ਤੋਂ ਉੱਪਰ ਹੈ ਜਾਂ ਮਾਂ ਪਿਓ ਹੈ, ਉਹਦਾ ਛੱਬੀ ਏ ਐਸ ਮੰਗਦੀ ਹੈ ਗੌਰਮੈਂਟ, ਜਿਹਤੋਂ ਟੀ ਡੀ ਐਸ ਦਾ ਪਤਾ ਲੱਗਦਾ। ਤੁਹਾਡੇ ਮਾਂ ਪਿਓ ਜਾਂ ਅਠਾਰਾਂ ਸਾਲ ਤੋਂ ਉੱਪਰ ਬੱਚੇ ਹੈ ਤਾਂ ਉਹਦਾ ਤੁਹਾਨੂੰ ਹਰ ਸਾਲ ਇਹ ਕਾਰਡ ਹੈ ਜਿਹੜਾ ਅਪਡੇਟ ਕਰਾਉਣਾ ਪਿਆ ਕਰੂ, ਅਤੇ ਜਦੋਂ ਤੁਸੀਂ ਉੱਥੇ ਜਾਂਦੇ ਹੋ ਤਾਂ ਉਹ ਬੰਦ ਮਿਲਦੇ ਆ। ਤੁਸੀਂ ਅਪਡੇਟ ਕਿਵੇਂ ਦੇਖਣਾ? ਅਪਡੇਟ ਦੇਖਣ ਵਾਸਤੇ ਇਸ ਤਰ੍ਹਾਂ ਤੁਸੀਂ E C H S login Google 'ਤੇ ਲਿਖ ਦੇਣਾ। ਜਿਹੜਾ ਪਹਿਲਾ ਇੰਟਰਫੇਸ ਆਏਗਾ, ਪਹਿਲਾ ਲਿੰਕ ਆਏਗਾ ਨੀਲਾ ਜਿਹਾ, ਇਹ 'ਤੇ ਓਕੇ ਕਰ ਦੇਣਾ। ਐਵੇਂ ਦਾ ਇੰਟਰਫੇਸ ਆਏਗਾ। ਇਹਨੂੰ ਥੋੜ੍ਹਾ ਜਿਹਾ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਆਹ ਨੀਲੇ ਜਿਹੇ 'ਤੇ ਓਕੇ ਲਿਖਿਆ, ਇੱਥੇ ਓਕੇ ਕਰ ਦੇਣਾ। ਇੱਥੇ ਲਿਖਿਆ "Already register, click login", okay ਕਰ ਦੇਣਾ। ਐਵੇਂ ਦਾ ਇੰਟਰਫੇਸ ਆਏਗਾ। ਇੱਥੇ ਤੁਸੀਂ ਆਹ ਉਹ ਦੇਖਿਓ, "Enter registered mobile number with country code". Country code ਇੱਥੇ ਇੰਡੀਆ ਲਿਖਿਆ ਹੋਇਆ। ਇੱਥੇ ਆਪਦਾ ਮੋਬਾਈਲ ਨੰਬਰ ਭਰ ਦੇਣਾ। ਮੇਰੇ ਕੋਲ ਇਹ ਸੇਵ ਹੈ, ਤਾਂ ਕਰਕੇ ਮੈਂ ਓਕੇ ਕਰਦਾ। ਇੱਥੇ ਆਪਦਾ ਪਾਸਵਰਡ ਭਰ ਦੇਣਾ। ਹੁਣ ਪਾਸਵਰਡ ਨਹੀਂ ਪਤਾ, ਉਹਨੂੰ ਫੋਰਗੇਟ ਕਿਵੇਂ ਕਰਨਾ, ਮੈਂ ਅਗਲੀ ਵੀਡੀਓ ਸਮਝਾ ਦੂੰਗਾ, ਕਿਉਂਕਿ ਹੁਣ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਜਾਊਗੀ। ਇਸ ਤਰ੍ਹਾਂ ਆਹ ਜਿਹੜਾ ਕੈਪਚਾ ਦਿੱਤਾ ਹੈ, ਇਹ ਤੁਸੀਂ ਇੱਥੇ ਭਰ ਦੇਣਾ, ਸਾਰੇ ਵੱਡੇ ਅੱਖਰ, ਤਿਰਾਸੀ ਬੀ ਫੋਰ ਸੀ। ਇੱਥੇ ਆ ਲੌਗਇਨ ਲਿਖਿਆ ਹੋਇਆ, ਲੌਗਇਨ ਤੇ ਓਕੇ ਕਰ ਦੇਣਾ। ਤੇ ਆਹ ਪ੍ਰੋਸੈਸਿੰਗ ਲੈਣ ਤੋਂ ਬਾਅਦ ਪੰਜ ਸੱਤ ਸਕਿੰਟਾਂ ਬਾਅਦ ਐਵੇਂ ਦਾ ਇੰਟਰਫੇਸ ਹੈ, ਉਹ ਓਕੇ ਕਰ ਦੇਣਾ। ਇਹਨੂੰ ਵੀ ਓਕੇ ਕਰ ਦੇਣਾ। ਆਹ ਦੇਖੋ, ਆਹ ਸਾਰਾ ਕੁਛ ਨਿਕਲਿਆ। ਆਹ ਤੁਹਾਡੇ ਨਾਮ ਆ ਗਏ, ਆਹ ਸਪਾਊਸ ਘਰ ਵਾਲੀ ਦਾ ਅਤੇ ਸਨ ਦਾ, ਫਾਦਰ ਦਾ ਅਤੇ ਮਦਰ ਦਾ, ਚਾਰ ਕਾਰਡ ਬਣੇ ਹੋਏ ਆ। ਐਵੇਂ ਤੁਹਾਡੇ ਵੀ ਇੰਟਰਫੇਸ ਆਏਗਾ। ਆ ਐਲੀਜੀਬਲ ਹੈ ਤੈਲ ਪਹਿਲੇ ਤਿੰਨ, ਤੁਹਾਡਾ ਅਤੇ ਤੁਹਾਡੀ ਵਾਈਫ ਦਾ ਅਤੇ ਇੱਕ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈ, ਉਹਦਾ ਐਲੀਜੀਬਲ ਹੈ। ਮਾਂ ਪਿਓ ਦਾ ਤਾਂ ਉਹ ਦੋਨੇ ਅਪਡੇਟ ਮੰਗੀ ਜਾਂਦਾ। ਇਹ ਤੁਸੀਂ ਚੈੱਕ ਕਰ ਲੈਣਾ। ਚੈੱਕ ਕਰਕੇ ਇਹਨੂੰ ਛੱਬੀ ਏ ਐਸ ਪੈਨ ਕਾਰਡ ਦੀ ਸਹਾਇਤਾ ਦੇ ਨਾਲ ਨਿਕਲਦਾ। ਇਹਨੂੰ ਕਢਾ ਕੇ ਇਹਦੇ ਉੱਤੇ ਅਪਲੋਡ ਕਰਵਾਉਣਾ ਅਤੇ ਉਹਦੇ ਦੋ ਜਿਹੜੇ ਪ੍ਰਿੰਟ ਆਊਟ ਹੋਣਗੇ, ਉਹ ਪੀ ਡੀ ਐਫ ਜਿਹੜੇ ਨੇ ਇਹ ਤੋਂ ਅਪ ਡਾਊਨਲੋਡ ਹੋਣਗੇ, ਉਹਦਾ ਉਹਦਾ ਪ੍ਰਿੰਟ ਲੈ ਕੇ ਈ ਸੀ ਐਚ ਜਮ੍ਹਾਂ ਕਰਾਉਣਾ, ਤਾਂ ਇਹ ਕਾਰਡ ਓਕੇ ਹੋਊਗਾ। ਤਕਰੀਬਨ ਚੌਵੀ ਜਾਂ ਅਠਤਾਲੀ ਘੰਟਿਆਂ ਬਾਅਦ ਕਾਰਡ ਚੱਲਦੇ ਆ। ਤੁਸੀਂ ਐਮਰਜੈਂਸੀ ਦੇ ਵਿੱਚ ਟੱਕਰਾਂ ਨਾ ਮਾਰੋ, ਮੈਂ ਤਾਂ ਕਰਕੇ ਇਹ ਵੀਡੀਓ ਬਣਾ ਰਿਹਾ। ਇਹ ਚੈੱਕ ਕਰਨੇ ਆਪਦੇ ਕਾਰਡ।
ਅਤੇ ਤਾਂ ਕਿ ਤੁਸੀਂ ਚੱਕਰ 'ਚ ਨਾ ਪੈ ਜਾਓ ਫਿਰ ਕਿਤੇ ਮੌਕੇ 'ਤੇ ਕਾਰਡ ਬੰਦ ਹੋਣ 'ਤੇ ਐਮਰਜੈਂਸੀ ਦੇ ਵਿੱਚ। ਤਕਰੀਬਨ ਮੈਂ ਕਚਹਿਰੀ 'ਚ ਬੈਠਦਾ ਮਾਨਸਾ, ਇਹ ਰੋਜ਼ ਹੀ ਮੇਰੇ ਨਾਲ ਹੁੰਦੀ ਹੈ। ਮਤਲਬ ਬਹੁਤ ਲੋਕ ਇਹੋ ਜਿਹੇ ਆਉਂਦੇ ਆ ਵੀ ਹੁਣੇ ਹੁਣੇ ਕਾਰਡ ਚੱਲੇ, ਫਿਰ ਉਹ ਮੌਕੇ 'ਤੇ ਚੱਲਦਾ ਨਹੀਂ ਹੁੰਦਾ। ਅਤੇ ਜਿੰਨਾ ਚਿਰ ਇਹ ਤੁਹਾਡਾ ਕਾਰਡ ਨਹੀਂ ਚੱਲਦਾ, ਉਨੀ ਦੇਰ ਤੁਸੀਂ ਆਪਣੇ ਮਾਂ ਪਿਓ ਜਾਂ ਬੱਚਿਆਂ ਦਾ ਇਲਾਜ ਨਹੀਂ ਕਰਾ ਸਕਦੇ। ਕਿਰਪਾ ਕਰਕੇ ਆਪਣੇ ਕਾਰਡ ਨੂੰ ਚੈੱਕ ਕਰੋ, ਘਰੇ ਬੈਠ ਕੇ ਕਰੋ, ਆਪਦੇ ਮੋਬਾਇਲ 'ਤੇ, ਲੈਪਟੋਪ 'ਤੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਬਕਾ ਫੌਜੀਆਂ ਨਾਲ ਸ਼ੇਅਰ ਕਰੋ ਤਾਂ ਕਿ ਚੈੱਕ ਕਰ ਲੈਣ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਸਮਝਾਊਂਗਾ ਕਿ ਜੇ ਤੁਸੀਂ ਪਾਸ ਪਾਸਵਰਡ ਇਹਦਾ ਭੁੱਲ ਗਏ, ਪਤਾ ਨਹੀਂ ਹੈ, ਤਾਂ ਤੁਸੀਂ ਉਹਨੂੰ ਕਿਵੇਂ ਫੋਰਗੇਟ ਕਰਨਾ, ਕਿਵੇਂ ਚੈੱਕ ਕਰਨਾ। ਆਪ ਆਪ ਹੀ ਆਪਦੇ ਮੋਬਾਇਲ 'ਤੇ ਜਾਂ ਲੈਪਟੋਪ 'ਤੇ ਚੈੱਕ ਕਰ ਲਓ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।